ਮੌਨਸੂਨ ਨੇ ਦਿੱਤੀ ਦਸਤਕ, ਲੋਕਾਂ ਦੇ ਚਿਹਰਿਆਂ ਤੇ ਦਿਖੀ ਖੁਸ਼ੀ।
ਗਰਮੀ ਤੋਂ ਬਹੁਤ ਰਾਹਤ ਮਿਲੀ ਆ। ਪਸ਼ੂ ਪੰਛੀ, ਡੰਗਰਾਂ ਦਾ, ਜਾਨਵਰਾਂ ਦਾ ਬਹੁਤ ਬੁਰਾ ਹਾਲ ਸੀ। ਗਰਮੀ ਤੋਂ ਬਿਮਾਰੀਆਂ ਬਹੁਤ ਵੱਧ ਰਹੀਆਂ ਸੀ ਤੇ ਇਹਨਾਂ ਦਾ ਬਹੁਤ ਰਾਹਤ ਮਿਲੀ ਹੈ ਜੀ ਸਾਨੂੰ।
ਲੋਕਾਂ ਨੂੰ ਤੇ ਪਸ਼ੂ ਪੰਛੀਆਂ ਨੂੰ ਤਪਦੀ ਗਰਮੀ ਤੋਂ ਮਿਲੀ ਰਾਹਤ।
ਹੋਈ ਜੇ ਤੇ ਹੁਣ ਵੇਖੋ 7-8 ਵੱਜ ਚਲੇ ਜੇ, ਬਾਅਦ ਧੰਨ ਧੰਨ ਹੋ ਗਈ ਹੈ, ਪਾਣੀ ਪਾਣੀ ਹੋ ਗਿਆ ਜੀ।
ਮੌਸਮ ਹੋਇਆ ਸੁਹਾਵਣਾ, ਲੋਕ ਮਾਣ ਰਹੇ ਮੌਸਮ ਦਾ ਆਨੰਦ। ਸ਼ਬਦਾਂ ਦੀ ਤਾਕਤ ਦਾ A1 media channel ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਰਮਨਦੀਪ ਕੌਰ ਸਵਾਗਤ ਕਰਦੀ ਹਾਂ। ਬੀਤੇ ਦਿਨਾਂ ਤੋਂ ਪੈ ਰਹੀ ਅੱਤ ਦੀ ਗਰਮੀ ਤੋਂ ਮਾਝਾ ਖੇਤਰ ਦੇ ਲੋਕਾਂ ਨੂੰ ਰਾਹਤ ਮਿਲੀ ਹੈ। ਮਾਝਾ ਖੇਤਰ ਅੰਦਰ ਮੌਨਸੂਨ ਨੇ ਦਸਤਕ ਦਿੱਤੀ ਹੈ, ਜਿੱਥੇ ਤੜਕਸਾਰ ਤੋਂ ਹੀ ਹੋ ਰਹੀ ਤੇਜ਼ ਬਾਰਿਸ਼ ਦੇ ਚਲਦੇ ਤਪਦੀ ਗਰਮੀ ਤੋਂ ਅੰਮ੍ਰਿਤਸਰ ਸ਼ਹਿਰ ਦੇ ਲੋਕਾਂ ਨੂੰ ਰਾਹਤ ਮਿਲੀ ਹੈ। ਉੱਥੇ ਹੀ ਤੇਜ਼ ਬਾਰਿਸ਼ ਕਰਕੇ ਮੌਸਮ ਸੁਹਾਵਣਾ ਹੋਇਆ ਹੈ ਤੇ ਲੋਕ ਬਾਰਿਸ਼ ਦੇ ਇਸ ਮੌਸਮ ਦਾ ਆਨੰਦ ਮਾਣ ਰਹੇ ਨੇ। ਉੱਥੇ ਇਸ ਤੇਜ਼ ਬਾਰਿਸ਼ ਕਰਕੇ ਕਿਸਾਨਾਂ ਦੇ ਚਿਹਰੇ ਤੇ ਖੁਸ਼ੀ ਨਜ਼ਰ ਆ ਰਹੀ ਹੈ। ਪਿਛਲੇ ਦਿਨਾਂ ਤੋਂ ਗਰਮੀ ਦੀ ਮਾਰ ਝੱਲ ਰਹੇ ਕਿਸਾਨ ਵੀ ਖੁਸ਼ ਨਜ਼ਰ ਆ ਰਹੇ ਨੇ। ਝੋਨਾ ਲਾਉਣ ਸਮੇਂ ਕਿਸਾਨਾਂ ਨੂੰ ਕਿਸੇ ਪ੍ਰਕਾਰ ਦੀ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਉੱਥੇ ਕੱਲ ਤੋਂ ਪੰਜਾਬ ਅੰਦਰ ਸਰਕਾਰੀ ਸਕੂਲ ਖੁੱਲਣ ਜਾ ਰਹੇ ਨੇ, ਜਿਸ ਦੇ ਚਲਦੇ ਸਕੂਲਾਂ ਅੰਦਰ ਆਉਣ ਵਾਲੇ ਬੱਚਿਆਂ ਨੂੰ ਵੀ ਗਰਮੀ ਤੋਂ ਭਾਰੀ ਰਾਹਤ ਮਿਲੇਗੀ। ਉੱਥੇ ਹੀ ਮੌਸਮ ਠੰਡਾ ਹੋਣ ਦੇ ਨਾਲ ਪਸ਼ੂ ਪੰਛੀਆਂ ਨੂੰ ਵੀ ਗਰਮੀ ਤੋਂ ਰਾਹਤ ਮਿਲੀ ਹੈ। ਮੌਸਮ ਦਾ ਆਨੰਦ ਮਾਣਦਿਆਂ ਓਂਕਾਰ ਸਿੰਘ ਅਤੇ ਸਤਪਾਲ ਸਿੰਘ ਨੇ ਕੀ ਕਿਹਾ, ਆਓ ਸੁਣਦੇ ਹਾਂ ਉਹਨਾਂ ਤੋਂ।
ਕੀ ਕਹਿਣਾ ਚਾਹੁੰਦਾ ਜੀ?
ਅਸੀਂ ਕਹਿਣਾ ਚਾਹੁੰਦੇ ਜੀ, ਗਰਮੀ ਤੋਂ ਬਹੁਤ ਰਾਹਤ ਮਿਲੀ ਆ। ਪਸ਼ੂ ਪੰਛੀ, ਡੰਗਰਾਂ ਦਾ, ਜਾਨਵਰਾਂ ਦਾ ਬਹੁਤ ਬੁਰਾ ਹਾਲ ਸੀ। ਗਰਮੀ ਤੋਂ ਬਿਮਾਰੀਆਂ ਬਹੁਤ ਵੱਧ ਰਹੀਆਂ ਸੀ ਤੇ ਇਹਨਾਂ ਦਾ ਬਹੁਤ ਰਾਹਤ ਮਿਲੀ ਹੈ ਜੀ ਸਾਨੂੰ, ਸਾਰੀ ਪਬਲਿਕ ਨੂੰ, ਸਾਰੀ ਦੁਨੀਆ ਨੂੰ। ਤੇ ਜਿਹੜਾ ਕਿਸਾਨਾਂ ਵਾਲਿਆਂ ਨੂੰ ਬਹੁਤ ਫਾਇਦਾ ਹੋਇਆ ਜੀ।
ਦੁਕਾਨਦਾਰਾਂ ਨੂੰ ਕਿੰਨਾ ਕੁ ਫਾਇਦਾ ਹੋਊਗਾ?
ਝੋਨੇ ਦੀ ਬੱਤੀ ਜਾ ਰਹੀ ਸੀ, ਬੱਤੀ ਆ ਨਹੀਂ ਰਹੀ, ਰਾਤ ਨੂੰ ਬੰਦ, ਦਿਨੇ ਬੰਦ, ਕੱਟ ਲਾਉਂਦੇ ਸੀ ਜੀ। ਤੇ ਹੁਣ ਮਤਲਬ ਦੁਨੀਆ ਝੋਨਾ ਸੌਖਾ ਲੱਗ ਜਾਏਗਾ ਜੀ।
ਦੁਕਾਨਦਾਰਾਂ ਨੂੰ ਕਿੰਨਾ ਕੁ ਫਾਇਦਾ ਹੋਊਗਾ?
ਦੁਕਾਨਦਾਰਾਂ ਨੂੰ ਜੀ ਥੋੜਾ ਮੰਦਾ ਪੈ ਜਾਂਦਾ ਜੀ ਕੰਮ ਕੁੰਮ ਤੇ। ਗਰਮੀ 'ਚ ਅੱਗੇ ਗਾਹਕ ਘੱਟ ਨਿਕਲਦੇ ਸੀ ਤੇ ਹੁਣ ਗਰਮੀ ਤੋਂ ਥੋੜਾ ਬਹੁਤਾ ਰਾਹਤ ਮਿਲੇਗੀ, ਦੁਨੀਆ ਨੂੰ ਪੈਸਾ ਆਏਗਾ, ਚੱਲੇਗਾ ਤੇ ਫਿਰ ਕੰਮ ਤੁਰੇ ਝੋਨਾ ਲੱਗੇਗਾ ਜੀ।
ਕਿੰਨਾ ਕੁ ਬਾਰਿਸ਼ ਹੋਈ ਅੱਜ ਏਰੀਏ ਦੇ ਵਿੱਚ?
ਬਾਰਿਸ਼ ਅੱਜ ਬਹੁਤ ਜ਼ਿਆਦਾ ਜੀ, 3:45 ਤੋਂ ਸ਼ੁਰੂ ਹੋਈ ਜੇ ਤੇ ਹੁਣ ਵੇਖੋ 7-8 ਵੱਜ ਚਲੇ ਜੇ, ਬਾਅਦ ਧੰਨ ਧੰਨ ਹੋ ਗਈ ਹੈ, ਪਾਣੀ ਪਾਣੀ ਹੋ ਗਿਆ ਜੀ, ਪੈਲੀਆਂ 'ਚ ਵੀ ਤੇ ਬਾਜ਼ਾਰਾਂ 'ਚ ਵੀ ਤੇ ਸ਼ਹਿਰ 'ਚ ਵੀ।
ਠੀਕ ਹੈ। ਆਪ ਕੀ ਕਹਿਣਾ ਚਾਹੁੰਦੇ ਹੋ?
ਓਮਕਾਰ ਸਿੰਘ ਆ। ਮੀਂਹ ਦੀ ਕਾਫੀ ਟਾਈਮ ਤੋਂ ਉਡੀਕ ਸੀ ਤੇ ਅੱਜ 4 ਸਾਲ ਹੋ ਗਈ ਆ ਪੂਰੀ, ਝੋਨੇ ਜਿਹੜੇ ਨਹੀਂ ਲੱਗਣ ਦੇ। ਹੁਣ ਇਹ ਆ ਵੀ ਅੱਜ ਬਾਰਿਸ਼ ਪੂਰੀ ਹੋ ਗਈ ਆ।
ਕਿੰਨੀ ਕੁ ਰਾਹਤ ਮਿਲੂਗੀ ਲੋਕਾਂ ਨੂੰ ਇਹਦੇ ਨਾਲ?
ਉਹਨਾਂ ਕਾਫੀ ਰਾਹਤ ਮਿਲੂਗੀ। ਇਹ ਆ ਵੀ ਰਾਹਤ, ਗਰਮੀ ਤੋਂ ਵੀ ਰਾਹਤ ਮਿਲੇਗੀ, ਸਾਰੇ ਕੰਮਾਂ ਦੇ ਰਾਹਤ ਮਿਲੇਗੀ।
ਕਿਸਾਨਾਂ ਨੂੰ ਕਿੰਨਾ ਕੁ ਫਾਇਦਾ ਹੋਊਗਾ?
ਕਿਸਾਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੈਗਾ ਜੀ। ਝੋਨਾ ਲੱਗਣ ਨਹੀਂ ਡਿਆ, ਝੋਨਾ ਹੁਣ ਅੱਜ ਤੋਂ ਸ਼ੁਰੂ, ਪਹਿਲਾਂ ਤਾਂ ਸ਼ੁਰੂ ਹੋਇਆ ਪਰ ਕਈਆਂ ਦਾ ਰਹਿ ਰਿਹਾ ਸੀ।
ਕਿੰਨੇ ਕੁ ਵਜੇ ਬਾਰਿਸ਼ ਸ਼ੁਰੂ ਹੋਈ ਤੇ ਕਿੰਨੀ ਕੁ ਪੈ ਗਈ ਹੁਣ ਤੱਕ ਜੇ ਬਾਰਿਸ਼ ਮਾਝਾ ਦੀ ਗੱਲ?
ਸਵੇਰੇ 4 ਵਜੇ ਤੋਂ ਸ਼ੁਰੂ ਹੋਈ ਹੈ, ਹੁਣ ਤਾਂ ਕਾਫੀ ਅਜੇ ਤਾਂ ਹਟੀ ਨਹੀਂ ਹੈ, ਵੇਖ ਲਓ ਪੂਰੀ ਪੈ ਰਹੀ ਹੈ।